ਵੱਡੀ ਖਬਰ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆ ਰਹੀ ਹੈ। ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਅਤੇ ਟਰੈਕਟਰ ਟਰਾਲੀ ਦਾ ਬਟਾਲਾ ਰੋਡ ਤੇ ਭਿਆਨਕ ਹਾਦਸਾ ਹੋ ਗਿਆ ਹੈ, ਭਿਆਨਕ ਐਕਸੀਡੈਂਟ ਵਾਪਰ ਗਿਆ। ਇਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਜ਼ਖਮੀ ਹੋ ਗਿਆ, ਜਦਕਿ ਬੱਸ ਦੇ ਵਿੱਚ ਸਵਾਰ ਸਵਾਰੀਆਂ ਅਤੇ ਟਰੈਕਟਰ ਚਾਲਕ ਵਾਲ-ਵਾਲ ਬਚ ਗਏ ਨੇ। ਟਰੈਕਟਰ ਚਾਲਕ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਬੱਸ ਡਰਾਈਵਰ ਦੇ ਉੱਪਰ ਦੋਸ਼ ਲਗਾਏ ਨੇ ਕਿ ਬੱਸ ਡਰਾਈਵਰ ਬਹੁਤ ਤੇਜ਼ੀ ਦੇ ਨਾਲ ਬੱਸ ਚਲਾ ਰਿਹਾ ਸੀ। ਮੌਕੇ ਦੇ ਉੱਪਰ ਬੱਸ ਡਰਾਈਵਰ ਫਰਾਰ ਹੋ ਗਿਆ ਅਤੇ ਪੰਜਾਬ ਪੁਲਿਸ ਦੇ ਏਐਸਆਈ ਬਲਜੀਤ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਦਾ ਵੀ ਕਸੂਰ ਹੋਵੇਗਾ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਜ਼ਖਮੀ ਨੌਜਵਾਨ ਨੂੰ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਪੰਜਾਬ ਰੋਡ ਬੱਸ ਤੇ ਤੁਹਾਡੀ ਟਰਾਲੀ ਆਪਸ ਵਿੱਚ ਟਕਰਾਇਆ ਸੀ, ਇਹ ਕਿਸ ਤਰ੍ਹਾਂ ਹੋਇਆ ਸਾਰਾ?
ਅਸੀਂ ਸਰ ਆਪਣੀ ਸਾਈਡ ਤੇ ਆਉਂਦੇ ਆ, ਆਪਣੀ ਸਾਈਡ ਤੇ ਆਉਂਦੇ ਆ, ਬੜੇ ਮਜ਼ੇ ਨਾਲ ਆਉਂਦੇ।
ਬਟਾਲੇ ਨੂੰ ਜਾਂਦੇ ਬਾਊ ਜੀ ਇੱਟ ਲਾ ਕੇ।
ਅਸੀਂ ਸ਼ਹਿਰ ਦਾ ਏਰੀਆ ਵਾ, ਟਰਾਲੀਆਂ ਦੇ ਲਾਗੋਂ ਦੀ ਸੇਵਾ ਵਾਲੀਆਂ ਦੇ ਕ੍ਰਾਸ ਕਰਕੇ ਆਏ ਆ। ਕੋਈ ਮੁੰਡੇ ਅੱਗੇ ਆਖਣ ਦੇ, ਕਹਿੰਦੇ ਤੁਸੀਂ ਤੇ ਬੜੇ ਮਜ਼ੇ ਨਾਲ ਜਾਣ ਡੇ ਜੇ, ਤੇ ਇਹ ਬੜੀ ਸਪੀਡ 'ਚ ਆਉਣ ਡਿਆ
ਸੇਵਾ ਵਾਲੇ ਮੁੰਡੇ ਸਾਡੇ ਮੰਗਲ
ਤੇ ਬੱਸ ਡਰਾਈਵਰ?
ਬੱਸ ਵਾਲਾ।
ਅੱਛਾ।
ਟਰੈਕਟਰ ਲੰਘਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਇਹ ਟਰਾਲੀ ਦੇ ਤੇ ਟਰੈਕਟਰ ਦੇ ਹੁੱਕ ਦੇ ਨਟ ਨਾ ਟੁੱਟਦੇ ਤੇ ਇਹਨੇ ਨਾਲ ਟਰੈਕਟਰ ਵੀ ਪਲਟਾ ਦੇਣਾ।
ਹਾਂ ਜੀ। ਨਸ਼ੇ 'ਚ ਧੁੰਦ ਹੋਇਆ ਸੀ।
ਹਾਂ।
ਅਹ ਜ਼ਖਮੀ ਹੋਇਆ ਕੋਈ?
ਹਾਂਜੀ।
ਇੱਕ
ਹਾਂ।
ਹੋਇਆ ਜੀ ਜੀ ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਸੀ, ਉਹਦੇ ਆ ਚਾਰ।
ਮੋਟਰਸਾਈਕਲ ਵਾਲਾ ਹੋਇਆ।
ਇਹ ਫਿਰ ਮੋ- ਮੋਟਰਸਾਈਕਲ 'ਚ ਵੱਜ ਗਈ?
ਨਹੀਂ ਨਹੀਂ।
ਨਹੀਂ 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 ਬਾਊ ਜੀ, ਇਧਰੋਂ ਆਉਂਦੀ ਬੱਸ, ਅਸੀਂ ਜਾਂਦੇ ਇੱਧਰ ਨੂੰ, ਠੀਕ ਜੀ।
ਹਾਂਜੀ।
ਹਾਂ, ਚੱਲ ਅਸੀਂ ਜਾਂਦੇ ਬਟਾਲੇ ਨੂੰ ਇੱਟ ਲਾ ਕੇ ਇੱਧਰੋਂ, ਠੀਕ ਜੀ। ਟਰੈਕਟਰ ਲਾਗੋਂ ਬੱਸ ਬੜੀ ਵਧੀਆ ਲੰਘ ਗਈ ਆ। ਬਾਅਦ 'ਚ ਜਦੋਂ ਉਹਨੇ ਕੱਟ ਜਿਹਾ ਮਾਰਿਆ ਨਾ, ਤੇ ਉਹ ਗਾਰਲੀ ਨੁੱਕਰ ਤੇ ਵੱਜਾ ਨਾਲ ਟਰਾਲੀ
ਜਦੋਂ ਟਰਾਲੀ ਦੀ ਹੁੱਕ
ਨਾਲ ਹੀ
ਹੱਕ ਤੋੜਤੇ, ਨੱਟ ਤੋੜਤੇ ਜੀ।
ਟੁੱਟੀ ਆ ਨਾ, ਤੇ ਉਹ ਵੀਰ ਇੱਕ ਮੋਟਰਸਾਈਕਲ ਵਾਲਾ ਮਗਰ ਆਉਣ ਡਿਆ ਸੀ ਬਾਈ ਅਹ ਟਰਾਲੀ ਦੇ, ਤੇ ਉਹਦਾ ਉਹ ਮਤਲਬ ਵੱਜ ਗਿਆ ਵਿੱਚ, ਤੇ ਉਹਦੀਆਂ ਆਹ ਜਿਹੜੀਆਂ ਉਂਗਲਾਂ ਨੇ ਸਾਰੀਆਂ, ਇਹ ਸਾਰੀਆਂ ਫ੍ਰੈਕਚਰ ਹੋ
ਨਸ਼ੇ ਨਾਲ ਰੱਜਿਆ, ਨਸ਼ੇ ਨਾਲ ਪੂਰਾ ਰੱਜਿਆ ਤੇ ਤਾਂ ਹੀ ਹੋਇਆ ਇਹ ਕੰਮ।
ਚਲੋ ਜੀ।
ਗਈਆਂ ਵਾ।
ਸਿੰਘ ਚੂੜੀਆਂ ਬਟਾਲਾ ਰੋਡ, ਪੰਜਾਬ ਰੋਡ ਬੱਸ ਤੇ ਟਰਾਲੀ 'ਚ ਜ਼ਬਰਦਸਤ ਟੱਕਰ ਹੋਈ ਆ, ਕੀ ਆ ਮਾਮਲਾ ਜੀ?
ਸਾਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋਡ ਦੇ ਉੱਤੇ ਰੋਡਵੇਜ਼ ਬੱਸ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਵੇਖਿਆ ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ। ਟਰਾਲੀ ਦਾ ਵੀ ਨੁਕਸਾਨ ਹੋਇਆ, ਬੱਸ ਦਾ ਵੀ ਨੁਕਸਾਨ ਹੋਇਆ। ਬੱਸ ਆਪਣੀ ਸਾਈਡ ਆ, ਟਰੈਕਟਰ ਟਰਾਲੀ ਆਪਣੀ ਸਾਈਡ ਆ। ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹਦੀ ਗਲਤੀ ਆ, ਕੀ ਆ, ਜੋ ਵੀ ਆਉਂਦਾ ਉਹਨੂੰ ਦੇਖਾਂਗੇ।
ਕਿੰਨੇ ਜ਼ਖਮੀ ਹੋਏ?
ਜ਼ਖਮੀ ਬਾਰੇ ਅਜੇ ਤਾਂ ਕੋਈ ਕਲੀਅਰ ਨਹੀਂ। ਕੋਈ ਮਗਰ ਕਹਿ ਰਹੇ ਸੀ ਕਿ ਇਹਨਾਂ ਦੇ ਆ ਰਿਹਾ ਸੀ ਕੋਈ ਮੋਟਰਸਾਈਕਲ ਦੇ ਉੱਤੇ, ਉਹ ਵਿੱਚ ਮੇਰਾ ਟਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋਈ ਸੱਟ ਵਗੈਰਾ ਲੱਗੀ ਆ, ਉਹਦਾ ਹੁਣ ਦੇਖਦੇ ਆ ਕਿੱਥੇ ਦਾਖਲ ਵਗੈਰਾ ਹੈ।
ਤੇ sir, bus driver?
Bus driver ਨਹੀਂ ਮੌਕੇ ਦੇ ਉੱਤੇ ਹੈਗਾ ਜੀ। ਪਤਾ ਕਰਦੇ ਆ ਹੁਣ ਕਿਹੜੀ ਡਿਊਟੀ, ਕਿਹੜਾ ਬੱਸ ਡਰਾਈਵਰ ਸੀਗਾ, ਉਹ ਆਪਾਂ ਰੋਡਵੇਜ਼ ਵਾਲਿਆਂ ਨਾਲ ਕਰਕੇ ਸੰਪਰਕ ਤੇ ਉਹਦਾ ਤੇ ਪੁਲਿਸ ਵੱਲੋਂ ਆਪਾਂ ਹੁਣ ਮੌਕੇ ਦੇ ਉੱਤੇ ਆਏ ਆ, ਜੋ ਕਾਰਵਾਈ ਬਿਆਨ ਲਿਖਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰ ਦਿਆਂਗੇ।
ਉਸ ਵੱਲੋਂ ਕਾਰਵਾਈ ਕੀਤੀ? ਪਤਾ ਲੱਗਾ ਬੱਸ ਕਿੱਥੋਂ ਆਈ ਹੈ?
ਬੱਸ ਤਾਂ ਬਟਾਲਿਓ ਆਈ ਹੈ, ਹੁਣ ਕਨਫਰਮ ਹੋਏਗਾ ਵੀ ਇਹ ਪਿੱਛੋਂ ਕਿੱਥੋਂ ਆਈ ਹੈ।
ਕਿਹੜੇ ਡਿਪੂ ਤੋਂ ਪਤਾ ਲੱਗਾ?
ਇਹ ਬਟਾਲਾ ਡਿਪੂ ਦੀ ਬੱਸ ਹੈਗੀ ਆ ਜੀ।
ਇਸ ਟਾਈਮ ਕਿੱਥੋਂ ਆਉਂਦੀ ਹੈ?
ਇਹਦੇ ਬਾਰੇ ਨਹੀਂ ਕੋਈ ਅਜੇ ਕਿਉਂਕਿ ਨਾ ਤਾਂ ਡਰਾਈਵਰ ਹੈ ਨਾ ਕੰਡਕਟਰ ਹੈ ਇੱਥੇ ਮੌਕੇ ਤੇ।
Bureau report, on point.